ਬਾਈ, ਤੁਹਾਡੇ ਸਰਦੂਲਗੜ੍ਹ ਉਹ ਤਨਖਾਹ ਤਨਖੂਹ ਕਿੰਨੀ ਕੁ ਦੇ ਦਿੰਦੇ ਆ?
ਕੰਮ ਦੇ ਹਿਸਾਬ ਨਾਲ ਦਿੰਦੇ ਆ।
ਹੈਂ?
ਕੰਮ ਦੇ ਹਿਸਾਬ ਨਾਲ।
ਵਧੀਆ ਘਰ ਆ?
ਹਾਂ, ਵਿੱਚ ਤਾਂ ਵਧੀਆ ਨੇ, ਭੋਲੀ ਸੇਠ ਕੇ।
ਅੱਛਾ।
ਗੁਰਪੇ ਸਰਪੰਚ ਕੇ।
ਅੱਛਾ, ਸਰਦੂਲਗੜ੍ਹ ਵੱਡੇ ਵੱਡੇ ਘਰ ਆ ਊਂ ਤਾਂ, ਮੋਟੇ ਮੋਟੇ।
ਹਾਂ, ਪੁਰਾਣੇ ਬਾਜ਼ਾਰ ਚ ਲੱਗੇ।
ਪੁਰਾਣੇ ਬਾਜ਼ਾਰ ਚ ਆ?
ਸਰਦੂਲਗੜ੍ਹ, ਹਾਂ।
ਅੱਛਾ, ਸਰਦੂਲਗੜ੍ਹ ਖਾਸ ਪਿੰਡ ਤੁਹਾਡਾ ਸਰਦੂਲਗੜ੍ਹ ਆ?
ਹਾਂ।
ਜਮਾਂ ਜੱਦੀ ਸਰਦੂਲਗੜ੍ਹ ਦੇ ਆ?
ਹਾਂ।
ਠੀਕ ਹੈ। ਅੱਛਾ, ਦੇ ਦਿੰਦੇ ਆ 2-2, 3-3 ਹਜ਼ਾਰ ਤਨਖਾਹ?
ਬਸ ਇੰਨਾ ਕੁ ਆ।
ਅੱਛਾ, ਠੀਕ ਹੈ। ਸਰਦੂਲਗੜ੍ਹ ਆ ਜਮਾਂ ਜੱਦੀ ਹੈ।
ਹਾਂ।
ਠੀਕ ਹੈ, ਚਲੋ ਵਧੀਆ ਗਾ, ਕੰਮ ਨਹੀਂ ਆ। ਆਹੋ ਆ ਭਰਾਵੋ, ਕੰਮ ਕਰਿਆ ਕਰੋ। ਬਾਈਆਂ ਨੂੰ ਵੀ ਕਹਿਣਾ, ਤੁਹਾਡਾ ਚੈਨਲ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਕਰਿਆ ਕਰੋ ਯਾਰ, ਗਰੀਬਣੀਆਂ ਦਾ ਚੈਨਲ ਹੈ ਇਹਨਾਂ ਦਾ ਵਿਚਾਰੀਆਂ ਦਾ। ਠੀਕ ਆ, thank you ਬਾਈ, ਧੰਨਵਾਦ ਭਰਾਵੋ।
ਧੰਨਵਾਦ।